ਸਤਿਕਾਰਯੋਗ ਸਵਰਗੀ ਗੀਤਕਾਰ, ਗਾਇਕ, ਇੱਕ ਸੰਸਥਾ, ਇੱਕ ਸਾਹਿਤਕਾਰ ਦੀਦਾਰ ਸੰਧੂ ਦੀ ਉਹਦੀਆਂ ਯਾਦਾਂ ਨੂੰ ਤਾਜ਼ਾ ਕਰਨ ਵਾਸਤੇ, ਉਹਨੂੰ ਹਮੇਸ਼ਾ ਲਈ ਯਾਦ ਰੱਖਣ ਵਾਸਤੇ ਦੂਰੋਂ ਦੂਰੋਂ ਆਈ ਹੋਈ ਸੰਗਤ ਦਾ ਮੈਂ ਬਹੁਤ ਧੰਨਵਾਦ ਕਰਦਾ। ਬੜੀ ਮਿਹਰਬਾਨੀ ਆਪ ਜੀ ਦੀ। ਬਾਹੂ ਨੇ ਲਿਖਿਆ, ਮਰਨਾ ਸਫਲ ਉਹਨਾਂ ਦਾ ਬਾਹੂ, ਜੀਣ ਜਿਨ੍ਹਾਂ ਦੀਆਂ ਯਾਦਾਂ ਹੋ। ਦੀਦਾਰ ਸੰਧੂ ਦੀ ਯਾਦ ਇਹ ਠੀਕ ਹੈ, ਉਹਦੇ ਸੁਪੁੱਤਰ ਜਗਮੋਹਨ ਸੰਧੂ ਹਰ ਸਾਲ ਵਾਂਗੂ ਹਰ ਸਾਲ ਮੇਲਾ ਲਾਉਂਦੇ ਨੇ, ਪਰ ਮੇਲਾ ਲਾਉਣਾ ਹੋਰ ਗੱਲ ਹੈ, ਲੋਕਾਂ ਦਾ ਇਕੱਠੇ ਹੋਣਾ ਹੋਰ ਗੱਲ ਹੈ। ਲੋਕ ਪਿਆਰ ਕਰਦੇ ਨੇ ਦੀਦਾਰ ਸੰਧੂ ਨੂੰ। ਜਦੋਂ ਉਹ ਭਰ ਜਵਾਨੀ ਦੇ ਵਿੱਚ ਸਟੇਜ ਤੇ ਆਉਂਦਾ ਸੀ ਉਦੋਂ ਵੀ ਪਿਆਰ ਕਰਦੇ ਸੀ, ਔਰ ਜਦੋਂ ਉਹ ਦੁਨੀਆ ਦੇ ਵਿੱਚੋਂ ਸਾਨੂੰ ਵਿਛੋੜਾ ਦੇ ਗਿਆ ਉਦੋਂ ਵੀ ਪਿਆਰ ਕਰਦੇ ਨੇ, ਔਰ ਹਮੇਸ਼ਾ ਪਿਆਰ ਕਰਦੇ ਰਹਿਣਗੇ। ਦੀਦਾਰ ਸੰਧੂ ਇੱਕ ਸੰਸਥਾ ਸੀ, ਅਸੀਂ ਇਕੱਠਿਆਂ ਨੇ ਕੰਮ ਕੀਤਾ ਪਬਲਿਕ ਰਿਲੇਸ਼ਨ ਦੇ ਵਿੱਚ, ਅਸੀਂ ਇਕੱਠੇ ਰਹੇ ਹਾਂ ਪੰਜ ਚਾਰ ਸਾਲ, ਸਟੇਜਾਂ 'ਤੇ ਵੀ ਰਹੇ ਹਾਂ। ਮੈਂ ਸਮਝਦਾ ਐਸੀ ਸ਼ਖਸੀਅਤ, ਐਸਾ ਹੁਨਰ ਵਾਲਾ ਬੰਦਾ, ਹੁਨਰ ਕੋਈ ਵੀ ਹੁੰਦਾ, ਲਿਖਣ ਦਾ ਵੀ ਹੁੰਦਾ, ਗਾਉਣ ਦਾ ਵੀ ਹੁੰਦਾ, ਮਿਊਜ਼ੀਸ਼ੀਅਨ ਦਾ ਵੀ, ਮਤਲਬ ਵਜਾਉਣ ਦਾ ਵੀ ਹੁੰਦਾ, ਹੁਨਰ ਕੋਈ ਵੀ ਹੁੰਦਾ, ਉਹ ਆਪਣੇ ਹੁਨਰ ਦੇ ਵਿੱਚ ਇੰਨਾ ਮਾਹਰ ਸੀਗਾ ਵੀ ਲੋਕ ਉਹਨੂੰ ਯਾਦ ਕਰਦੇ ਰਹਿਣਗੇ, ਤਾਂ ਜ਼ਿੰਦਗੀ ਯਾਦ ਕਰਦੇ ਰਹਿਣਗੇ। ਕਦੇ ਵੀ ਉਹਦੀ ਯਾਦ, ਉਹਦੀ ਆਵਾਜ਼, ਉਹਦੀ ਲੇਖਣੀ ਇਸ ਦੁਨੀਆ ਤੋਂ ਕਦੇ ਖਤਮ ਨਹੀਂ ਹੋਊਗੀ, ਕਿਉਂਕਿ ਜਿਉਂ-ਜਿਉਂ ਨਵੀਂ ਜਨਰੇਸ਼ਨ ਆ ਰਹੀ ਹੈ ਔਰ ਉਹ ਪੜ੍ਹ ਕੇ ਔਰ ਉਹ ਸੁਣ ਕੇ ਉਹਨਾਂ ਗੀਤਾਂ ਨੂੰ, ਜਿਹੜੇ ਗੀਤ ਦੀਦਾਰ ਸੰਧੂ ਨੇ ਲਿਖੇ ਨੇ, ਉਹ ਵਾਕਈ ਇਹ ਸੋਚਦੇ ਨੇ ਵੀ ਯਾਰ ਅਸੀਂ ਉਸ ਵੇਲੇ ਹੁੰਦੇ, ਅਸੀਂ ਪਤਾ ਨਹੀਂ ਕਿੰਨਾ ਕੁ ਸਵਾਦ ਲੈਂਦੇ, ਕਿੰਨਾ ਕੁ ਆਨੰਦ ਮਾਣਦੇ। ਇਹ ਸ਼ਖਸੀਅਤ ਸਾਥੋਂ ਪਹਿਲਾਂ ਹੋ ਚੁੱਕੀ ਹੈ। ਤਾਂ ਦੋਸਤੋ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਮੈਨੂੰ ਪਤਾ ਬਹੁਤ ਦੂਰੋਂ ਦੂਰੋਂ ਆਏ ਹੋ, ਹਮੇਸ਼ਾ ਆਉਂਦੇ ਹੋ, ਔਰ ਤੁਸੀਂ ਇਸੇ ਤਰ੍ਹਾਂ ਦੀਦਾਰ ਸੰਧੂ ਦੀ ਯਾਦ ਨੂੰ ਤਾਜ਼ਾ ਰੱਖਦੇ ਹੋ, ਰੱਖ ਰਹੇ ਹੋ ਤੇ ਰੱਖੋਗੇ ਵੀ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਨੀਆ ਦੇ ਮਹਾਨ ਕਲਾਕਾਰ, ਗੀਤਕਾਰ ਦੀਦਾਰ ਸੰਧੂ ਜੀ ਦੀ ਨਿੱਘੀ ਤੇ ਮਿੱਠੀ ਯਾਦ ਅੰਦਰ ਉਹਨਾਂ ਦੇ ਹੋਣਹਾਰ ਆਗਿਆਕਾਰ ਸੁਪੁੱਤਰ ਜਗਮੋਹਨ ਸੰਧੂ ਨੇ ਔਰ ਤੁਸੀਂ ਉਹਨਾਂ ਦੇ ਸਾਰੇ ਸਾਥੀਆਂ ਨੇ ਰਲ ਕੇ ਹਰ ਸਾਲ ਦੀ ਤਰ੍ਹਾਂ ਦੀਦਾਰ ਸੰਧੂ ਯਾਦਗਾਰੀ ਮੇਲਾ ਲਗਾਇਆ। ਮੈਂ ਬਹੁਤ ਧੰਨਵਾਦੀ ਹਾਂ ਜਗਮੋਹਨ ਸੰਧੂ ਦਾ, ਜਿਹੜੇ ਹਰ ਸਾਲ ਮੈਨੂੰ ਵੀ ਯਾਦ ਕਰਦੇ ਨੇ ਔਰ ਮੇਰੀ ਵੀ ਹਰਗਿਜ਼ ਕੋਸ਼ਿਸ਼ ਹੁੰਦੀ ਹੈ ਕਿ ਦੀਦਾਰ ਸੰਧੂ ਜੀ ਨੂੰ ਆ ਕੇ ਆਪਣੀ ਸ਼ਰਧਾ ਤੇ ਸਤਿਕਾਰ ਭੇਂਟ ਕਰਾਂ। ਦੁਨੀਆ ਦੇ ਇਤਿਹਾਸ ਵਿੱਚ ਬਹੁਤ ਸਾਰੇ ਲੋਕ ਕਲਮ ਦੇ ਧਨੀ, ਤੇਗ ਦੇ ਧਨੀ, ਜ਼ਬਾਨ ਦੇ ਧਨੀ ਮੰਨੇ ਜਾਂਦੇ ਨੇ। ਦੀਦਾਰ ਸੰਧੂ ਦੇ ਹਿੱਸੇ ਵਿੱਚ ਆਇਆ ਕਿ ਦੀਦਾਰ ਸੰਧੂ ਕਲਮ ਦਾ ਵੀ ਧਨੀ ਸੀ, ਜ਼ਬਾਨ ਦਾ ਵੀ ਧਨੀ ਸੀ, ਸ਼ਬਦਾਂ ਦਾ ਵੀ ਧਨੀ ਸੀ। ਔਰ ਜਦੋਂ ਦੀਦਾਰ ਸੰਧੂ ਗੀਤ ਗਾਉਂਦਾ ਸੀ ਤਾਂ ਦਰਿਆਵਾਂ ਦੇ ਪਾਣੀ ਰੁਕ ਜਾਂਦੇ ਸਨ, ਔਰ ਜਦੋਂ ਦੀਦਾਰ ਸੰਧੂ ਖਾੜਾ ਲਾਉਂਦਾ ਸੀ, ਆਕਾਸ਼ 'ਚ ਉੱਡਦੇ ਪੰਛੀ ਖੜ੍ਹ ਜਾਂਦੇ ਸਨ। ਜਦੋਂ ਮੈਂ ਆਇਆ, ਸੁਖਜੀਤ ਗਰਚਾ ਬਹੁਤ ਵਧੀਆ ਸ਼ਬਦਾਂ ਵਿੱਚ ਬਿਆਨ ਕਰ ਰਹੇ ਸੀ, ਔਰ ਹੁਣੇ ਹੁਣੇ ਬਿੱਟੂ ਖੰਨੇ ਵਾਲਾ, ਜਿਨ੍ਹਾਂ ਦਾ ਮੈਂ ਬਹੁਤ ਫੈਨ ਆ, ਔਰ ਉਹਨਾਂ ਨੇ ਵੀ ਦੀਦਾਰ ਸੰਧੂ ਦੇ, ਮੁਹੰਮਦ ਸਦੀਕ ਦੇ ਗੀਤ ਗਾਏ ਨੇ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਮੈਂ ਕਲਾਕਾਰਾਂ ਨੂੰ, ਸਾਹਿਤਕਾਰਾਂ ਨੂੰ, ਗੀਤਕਾਰਾਂ ਨੂੰ ਬੜਾ ਪਿਆਰ ਕਰਦਾ। ਜਦੋਂ ਵੀ ਮੈਨੂੰ ਸਮਾਂ ਲੱਗਦਾ, ਮੈਂ ਗੱਡੀ ਵਿੱਚ ਵੀ ਕਲਾਕਾਰਾਂ ਨੂੰ ਸੁਣਦਾ ਅਤੇ ਅਖਾੜਿਆਂ ਵਿੱਚ ਵੀ ਆ ਕੇ ਮੈਂ ਸੁਣਦਾ। ਥੋੜ੍ਹੇ ਦਿਨ ਹੋਏ ਨੇ, ਮੇਰਾ ਖਿਆਲ ਸਾਲ ਹੋ ਗਿਆ ਹੋਣਾ, ਮੀਤ ਡੇਹਲੋਂ, ਉਹ ਵੀ ਵਿਚਾਰਾ ਇਸ ਦੁਨੀਆ ਤੋਂ ਚਲਾ ਗਿਆ। ਜਦੋਂ ਦੀਦਾਰ ਸੰਧੂ ਅਕਾਲ ਚਲਾਣਾ ਕਰ ਗਏ, ਉਹਨਾਂ ਦੀ ਨਿੱਘੀ ਤੇ ਮਿੱਠੀ ਯਾਦ ਅੰਦਰ ਬਿੱਟੂ ਜੀ, ਮੀਤ ਡੇਹਲੋਂ ਨੇ ਲਿਖਿਆ ਸੀ, ਤੂੰ ਨਹੀਂ ਜਾਣਦਾ ਦੀਦਾਰ, ਤੇਰੇ ਜਾਣ ਦਾ ਕਿੰਨਾ ਗਮ ਹੋਊਗਾ, ਤੇਰੇ ਗੀਤਾਂ ਦੇ ਨੈਣਾਂ ਵਿੱਚੋਂ ਕਿੰਨਾ ਮਨ ਰੋਊਗਾ। ਔਰ ਮੈਂ ਸਮਝਦਾ ਕਿ ਜਿਹੜੇ ਕਲਮ ਦੇ ਧਨੀ ਹੁੰਦੇ ਨੇ, ਉਹ ਸ਼ਬਦਾਂ ਵਿੱਚ ਬਹੁਤ ਕੁਝ ਬਿਆਨ ਕਰ ਜਾਂਦੇ ਨੇ। ਸੋ ਮੈਂ ਵੀ ਸਾਰਿਆਂ ਦੇ ਨਾਲ ਰਲ ਕੇ, ਕਿਉਂਕਿ ਮੇਰਾ ਇਸ ਪਰਿਵਾਰ ਦੇ ਨਾਲ ਬੜਾ ਗਹਿਰਾ ਤੇ ਗੂੜ੍ਹਾ ਸੰਬੰਧ ਹੈ। ਕਾਮਰੇਡ ਭਰਪੂਰ ਸਿੰਘ ਜੀ ਬੈਠੇ ਨੇ, ਇਹਨਾਂ ਦੇ ਸਾਥੀ ਸਰ ਦਰਸ਼ਨ ਸਿੰਘ। ਜਦੋਂ ਪਹਿਲਾ ਮੇਲਾ ਲੱਗਿਆ ਸੀ ਤਾਂ ਮਨਜੀਤ ਸਿੰਘ ਹੰਬੜਾ, ਅਸੀਂ ਬਹੁਤ ਸਾਰੇ ਸਾਥੀ, ਉਦੋਂ ਮੈਂ ਐਮ ਐਲ ਏ ਬਣਿਆ ਬਣਿਆ ਸੀ, ਔਰ ਦੀਦਾਰ ਸੰਧੂ ਦੀ ਨਿੱਘੀ ਤੇ ਮਿੱਠੀ ਯਾਦ ਅੰਦਰ ਪੜੈਣ ਤੋਂ ਹੀ ਸੜਕ ਤੇ ਬੋਰਡ ਲਗਵਾਏ ਸੀ, ਦੀਦਾਰ ਸੰਧੂ ਰੋਡ। ਸੋ ਹਰ ਸਾਲ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ। ਤੋ ਮੈਂ ਵੀ ਆਪਣੇ ਦਿਲ ਦੀਆਂ ਗਹਿਰਾਈਆਂ ਵਿੱਚੋਂ ਦੀਦਾਰ ਸੰਧੂ ਜੀ ਨੂੰ ਆਪਣੀ ਸ਼ਰਧਾ ਤੇ ਸਤਿਕਾਰ ਭੇਂਟ ਕਰਦਾ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਆ ਕੇ ਤੁਸੀਂ ਆਪਣੇ ਪੁਰਾਣੇ ਉਸਤਾਦ ਨੂੰ ਔਰ ਆਪਣੇ ਸਾਥੀ ਨੂੰ ਯਾਦ ਕਰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।